ਜੋੜਾ ਸਾਹਿਬ ਛਹਾਇਆ ਜਾਂਦਾ। ਇਹ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਦਾ ਜੋੜਾ ਸਾਹਿਬ ਹੈ। ਇਹ baba sachan ਸੱਚ ਜੀ ਨੇ ਬਾਰਾਂ ਸਾਲ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕੋਲ ਸੇਵਾ ਕੀਤੀ ਸੀ। ਉਹਨਾਂ ਨੇ ਆਪਣਾ ਜੋੜਾ ਬਾਬਾ ਸੱਚਨ ਸੱਚ ਜੀ ਨੂੰ ਦਿੱਤਾ ਸੀਗਾ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਦੁੱਖ ਹੋਵੇ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਇਹ ਜੋੜਾ ਛੁਹਾਉਣ ਨਾਲ ਠੀਕ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਈ, ਅੱਜ ਆਪਾਂ ਪਹੁੰਚੇ ਹਾਂ ਪਿੰਡ saidewala, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, gurdwara pahin sahib sachi manji saidewala. ਅੱਜ ਤੁਹਾਨੂੰ ਐ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਹ ਮੇਨ ਐਂਟਰੈਂਸ ਗੇਟ, ਇਹ ਮੇਨ ਐਂਟਰੈਂਸ ਗੇਟ ਹੈ ਜੀ। ਬਹੁਤ ਸੋਹਣਾ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਪਾ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਉਹਨਾਂ ਦਾ ਗੁਰਦੁਆਰਾ ਤੇ ਉਹਨਾਂ ਦਾ ਜੋੜਾ ਸਾਹਿਬ ਵੀ ਹੈ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਬਹੁਤ ਵੱਡਾ ਗੁਰਦੁਆਰਾ ਹੈ। ਇੱਧਰ ਨਵੀਂ ਬਿਲਡਿੰਗ ਤਿਆਰ ਹੋਣ ਲੱਗ ਰਹੀ ਹੈ ਗੁਰਦੁਆਰੇ ਦੀ, ਉਹਦੀ ਦਰਬਾਰ ਸਾਹਿਬ ਬਣ ਰਿਹਾ ਨਵਾਂ, ਠੀਕ ਹੈ। ਇੱਥੇ ਪਹਿਲਾਂ ਦਰਬਾਰ ਸਾਹਿਬ ਹੁੰਦਾ ਸੀਗਾ, ਉਹ ਛੋਟਾ ਸੀਗਾ, ਤਾਂ ਕਰਕੇ ਹੁਣ ਨਵਾਂ ਬਣਾ ਰਹੇ ਨੇ ਇਹਨੂੰ। ਦੋ ਸਾਲ ਹੋ ਗਏ ਕੰਮ ਚੱਲਦੇ ਨੂੰ। ਆਹ ਹੈ ਜੀ ਸਰੋਵਰ। ਜਿਸ ਕਿਸੇ ਵੀ ਵੀਰ ਭੈਣ ਨੂੰ ਕੋਈ ਬਿਮਾਰੀ ਹੁੰਦੀ ਹੈ, ਕੋਈ ਲਾਗ ਲੱਗਿਆ ਹੁੰਦਾ ਹੈ, ਕੋਈ ਫੁੰਸੀਆਂ ਹੁੰਦੀਆਂ ਨੇ, ਕੋਈ ਦੱਦ ਹੁੰਦੇ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਹੈ, ਤਾਂ ਇੱਥੇ ਉਹ ਪੰਜ ਇਸ਼ਨਾਨ ਸੁੱਖ ਸਕਦਾ ਹੈ। ਪੰਜ ਇਸ਼ਨਾਨ ਬਾਅਦ ਉਹਦੀ ਬਿਮਾਰੀ ਹੈ ਜਿਹੜੀ ਉਹ ਆਪਣੇ ਆਪ ਠੀਕ ਹੋ ਜਾਂਦੀ ਹੈ ਪੰਜ ਇਸ਼ਨਾਨਾਂ ਸੁੱਖਣ ਨਾਲ, ਠੀਕ ਹੈ ਜੀ। ਤੇ ਇਹ ਮੱਸਿਆ ਵਾਲੇ ਦਿਨ ਇੱਥੇ ਬਹੁਤ ਗੁਰ ਸੰਗਤ ਆਉਂਦੀ ਹੈ, ਬਹੁਤ ਮੇਲਾ ਲੱਗਦਾ ਇੱਥੇ। ਤੇ ਹਰ ਮੱਸਿਆ ਪੰਜ ਮੱਸਿਆ ਸੁੱਖਣੀਆਂ ਪੈਂਦੀਆਂ ਨੇ ਜਿਸ ਕਿਸੇ ਨੂੰ ਬਿਮਾਰੀ ਹੈ ਤੇ ਉਹਦਾ ਠੀਕ ਹੋ ਜਾਂਦਾ, ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਦਰਸ਼ਨ ਕਰੋ ਜੀ ਸਰੋਵਰ ਦੇ। ਇੱਧਰ ਬੀਬੀਆਂ ਲਈ ਹੈ ਸਰੋਵਰ ਬਣਿਆ ਹੋਇਆ, ਬੀਬੀਆਂ ਇਸ਼ਨਾਨ ਕਰ ਸਕਦੀਆਂ ਨੇ। ਇਹਦੇ ਅੰਦਰ ਇਹ ਪਰਦਾ ਲੱਗਿਆ ਹੋਇਆ ਪੂਰਾ ਚੰਗੀ ਤਰ੍ਹਾਂ, ਤੇ ਇੱਧਰ ਬੰਦੇ। ਹੁਣ ਉਹਨਾਂ ਟਾਈਮ ਲਈ ਇੱਧਰ ਦੋ ਸਾਲ ਤੋਂ ਇੱਧਰ ਰੱਖਿਆ ਹੋਇਆ ਹੈ ਗੁਰੂ ਗ੍ਰੰਥ ਸਾਹਿਬ, ਠੀਕ ਹੈ। ਇਸ ਸਾਈਡ ਤੇ ਰੱਖਿਆ ਹੋਇਆ ਹੈ, ਠੀਕ ਹੈ ਜੀ ਬਾਬਾ ਜੀ। ਇਹ ਵੀ ਨਵੀਂ ਬਿਲਡਿੰਗ ਬਣੀ ਹੈ, ਇਹ ਵੀ ਨਵੀਂ ਬਣੀ ਹੈ ਬਿਲਡਿੰਗ। ਇੱਧਰ ਇਸ ਸਾਈਡ ਤੇ ਪ੍ਰਕਾਸ਼ ਕੀਤਾ ਹੋਇਆ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਦੋ ਸਾਲ ਹੋ ਗਏ।
ਇਹ ਬਾਬਾ ਹਨੂਮਾਨ ਸਿੰਘ ਜੀ ਦੀ ਫੋਟੋ ਹੈ, ਇਹਨਾਂ ਦਾ ਰਣਜੀਤ ਬਾਬਾ ਦੇ ਗੀਤ ਵਿੱਚ ਵੀ ਜ਼ਿਕਰ ਕੀਤਾ ਹੋਇਆ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸੰਤ ਜਰਨੈਲ ਭਿੰਡਰਾਂ ਵਾਲੇ ਜੀ ਦੀ ਫੋਟੋ, ਠੀਕ ਹੈ ਜੀ, ਬਾਬਾ ਬਾਜ ਸਿੰਘ। ਇੱਥੇ ਜੋ ਵੀ ਕੋਈ ਆਟਾ ਲੈ ਕੇ ਆਉਂਦੀ ਹੈ ਨਾ ਸੰਗਤ, ਉਹ ਇੱਥੇ ਪਾ ਦਿੱਤਾ ਜਾਂਦਾ ਉਹਨੇ ਟਾਈਮ ਲਈ। ਇੱਥੇ ਇੱਥੇ ਪ੍ਰਕਾਸ਼ ਕੀਤਾ ਹੋਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਇਹ ਦੀਵਾਨ ਹਾਲ ਹੈ। ਦੀਵਾਨ ਹਾਲ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ ਦੋ ਪਿਛਲੇ ਦੋ ਸਾਲ ਤੋਂ। ਇੱਥੇ ਸੰਗਤਾਂ ਬਹਿੰਦੀਆਂ ਨੇ, ਇੱਧਰ ਤੇ ਇੱਧਰ ਦੋਨੇ ਸਾਈਡ ਤੇ ਸੰਗਤਾਂ ਬੈਠਦੀਆਂ ਨੇ। ਇੱਥੇ ਲਗਾਤਾਰ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ, ਤਿੰਨ ਸੌ ਪੈਂਹਠ ਦਿਨ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ ਇੱਥੇ। ਦੇਖੋ, ਇੱਦਾਂ ਇੱਥੇ ਸ਼ੀਸ਼ਾ ਲੱਗਿਆ ਹੋਇਆ, ਉਹਦੇ ਅੰਦਰ ਸਾਰੇ ਬਾਬਾ ਜੀ ਬੈਠੇ ਨੇ ਤੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਇਆ ਤੇ ਅਖੰਡ ਪਾਠ ਸਾਹਿਬ ਚੱਲਦੇ ਰਹੇ ਨੇ। ਜਿਸ ਕਿਸੇ ਨੇ ਵੀ ਅਰਦਾਸ ਕਰਾਉਣੀ ਹੈ ਤਾਂ ਇੱਥੋਂ ਅਰਦਾਸ ਦੀ ਪਰਚੀ ਮਿਲਦੀ ਹੈ ਤੇ ਆਪਣੀ ਅਰਦਾਸ ਕਰਾ ਸਕਦਾ ਹੈ। ਤੇ ਇੱਧਰ ਬਾਬਾ ਜੀ ਬਈ ਅਰਦਾਸ ਕਰਦੇ ਨੇ। ਇੱਧਰ ਜੋਤ ਚੱਲਦੀ ਹੈ, ਸ਼ਹੀਦਾਂ ਦੀ ਜੋਤ ਚੱਲਦੀ ਹੁੰਦੀ ਹੈ, ਠੀਕ ਹੈ, ਹਰ ਗੁਰੂ ਘਰ ਦੇ ਵਿੱਚ ਹੁੰਦੀ ਹੈ। ਇੱਧਰੋਂ ਪਵਿੱਤਰ ਜੋਤ ਚੱਲਦੀ ਹੈ ਤੇ ਇੱਥੇ ਜੋੜਾ ਸਾਹਿਬ ਛਹਾਇਆ ਜਾਂਦਾ। ਇਹ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਦਾ ਜੋੜਾ ਸਾਹਿਬ ਹੈ। ਇਹ ਬਾਬਾ ਸੱਚਨ ਸੱਚ ਜੀ ਨੇ ਬਾਰਾਂ ਸਾਲ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਕੋਲ ਸੇਵਾ ਕੀਤੀ ਸੀ। ਉਹਨਾਂ ਨੇ ਆਪਣਾ ਜੋੜਾ ਬਾਬਾ ਸੱਚਨ ਸੱਚ ਜੀ ਨੂੰ ਦਿੱਤਾ ਸੀਗਾ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਦੁੱਖ ਹੋਵੇ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ, ਇਹ ਜੋੜਾ ਛੁਹਾਉਣ ਨਾਲ ਠੀਕ ਹੋ ਜਾਂਦੀ ਹੈ। ਤੇ ਇੱਥੇ ਭਾਈ ਪ੍ਰਸ਼ਾਦ ਮਿਲਦਾ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਪਾਕਿਸਤਾਨ ਤੋਂ ਆਪਣੇ ਬਜ਼ੁਰਗ ਇੰਡੀਆ ਆਏ ਸੀਗੇ ਤਾਂ ਉਹ ਇਹ ਜੋੜਾ ਸਾਹਿਬ ਨਾ ਆਪਣੇ ਨਾਲ ਲੈ ਕੇ ਪਿੰਡ saidewala ਵਿੱਚ ਵਸ ਗਏ ਸੀਗੇ ਤੇ ਇੱਥੇ ਉਹਨਾਂ ਨੇ ਫਿਰ ਗੁਰਦੁਆਰਾ ਸਾਹਿਬ ਬਣਾਇਆ। ਬਾਬਾ ਸੱਚਨ ਸੱਚ ਜੀ ਨੂੰ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਮਹਾਰਾਜ ਨੇ ਕਿਹਾ ਸੀਗਾ ਕਿ ਤੁਸੀਂ ਇਹ ਜੋੜਾ ਲੈ ਜਾਓ, ਇਹ ਜੋੜਾ ਆਪਣੇ ਨਾਲ ਲੈ ਜਾਓ ਤੇ ਜਿਨ੍ਹਾਂ ਨੂੰ ਵੀ ਕੋਈ ਦੁੱਖ ਤਕਲੀਫਾਂ ਨੇ ਉਹਨਾਂ ਦੀਆਂ ਦੁੱਖ ਤਕਲੀਫਾਂ ਸਭ ਦੂਰ ਕਰੋ ਜਾ ਕੇ। ਬਾਬਾ ਸੱਚਨ ਸੱਚ ਜੀ ਨੇ ਬਾਰਾਂ ਸਾਲ ਸ੍ਰੀ ਗੁਰੂ ਅਮਰਦਾਸ ਜੀ ਸਾਹਿਬ ਕੋਲ ਸੇਵਾ ਕੀਤੀ ਸੀ।
ਤੇ ਫਿਰ ਤੇ ਫਿਰ ਉਹ ਤੋਂ ਬਾਅਦ ਬਾਬਾ ਸੱਚਨ ਸੱਚ ਜੀ ਨੇ ਬਹੁਤ ਸਾਰੇ ਲੋਕਾਂ ਦਾ ਭਲਾ ਕੀਤਾ ਇਸ ਜੋੜਾ ਸਾਹਿਬ ਦੇ ਨਾਲ। ਇਹ ਜੋੜਾ ਸਾਹਿਬ ਅੱਜ ਵੀ ਇੱਥੇ ਮੌਜੂਦ ਹੈ, ਪਿੰਡ saidewala, ਜ਼ਿਲ੍ਹਾ ਮਾਨਸਾ ਹੈ, ਤਹਿਸੀਲ ਬੁਢਲਾਡਾ। ਤੇ ਇਹ ਗੁਰਦੁਆਰਾ ਸਾਹਿਬ ਦਾ ਬਲੂ ਪ੍ਰਿੰਟ ਹੈ ਜੀ, ਜੋ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ ਹੈ, ਇਹ ਉਹਦਾ ਬਲੂ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ। ਇੱਧਰ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ। ਇੱਥੇ ਸੰਗਤਾਂ ਬਹੁਤ ਸੰਗਤ ਸੇਵਾ ਕਰਾਉਣ ਵਾਸਤੇ ਆਉਂਦੇ ਨੇ। ਇੱਥੇ ਲੰਗਰ ਹਾਲ ਤਾਂ ਇੱਧਰ ਵੀ ਹੈ, ਇਹ ਵੀ ਲੰਗਰ ਹਾਲ ਹੋ ਸਕਦਾ ਹੈ। ਨੀਚੇ ਲੰਗਰ ਹਾਲ ਬਣ ਰਿਹਾ ਤੇ ਇੱਕ ਲੰਗਰ ਹਾਲ ਇੱਧਰ ਵੀ ਹੈ, ਕਿਉਂਕਿ ਸੰਗਤਾਂ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਇੱਥੇ ਜਦੋਂ ਮੱਸਿਆ ਵਾਲੇ ਦਿਨ ਜਾਂ ਕੋਈ ਪ੍ਰੋਗਰਾਮ ਹੁੰਦਾ ਹੈ, ਉਦੋਂ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ ਇੱਥੇ, ਤਾਂ ਕਰਕੇ ਇੱਕ ਲੰਗਰ ਹਾਲ ਹੋਰ ਬਣਾ ਰਹੇ ਨੇ ਉੱਥੇ। ਇਹ ਹੈ ਜੀ ਲੰਗਰ ਹਾਲ, ਤੇ ਇੱਥੇ ਖਾਣਾ ਪਕਾਇਆ ਜਾਂਦਾ, ਲੰਗਰ ਤਿਆਰ ਹੁੰਦਾ ਤੇ ਅੰਦਰ ਲੰਗਰ ਵਰਤਾਇਆ ਜਾਂਦਾ। ਇਸ ਜਗ੍ਹਾ ਤੇ ਲੰਗਰ ਪਕਾਇਆ ਜਾਂਦਾ ਬਾਈ, ਸੰਗਤਾਂ ਸੇਵਾ ਕਰਾਉਂਦੀਆਂ ਨੇ। ਗੁਰਦੁਆਰੇ ਵਿੱਚ ਹੀ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ ਕਿ ਕੋਈ ਧਰਮ ਨਹੀਂ ਪੁੱਛਿਆ ਜਾਂਦਾ, ਕੋਈ ਜਾਤ ਨਹੀਂ ਪੁੱਛੀ ਜਾਂਦੀ, ਕੋਈ ਜੈਕਾਰੇ ਨਹੀਂ ਲਵਾਏ ਜਾਂਦੇ। ਇੱਥੇ ਕੋਈ ਵੀ ਭੁੱਖਾ ਨਹੀਂ ਜਾਂਦਾ ਗੁਰੂ ਘਰ ਦੇ ਵਿੱਚੋਂ। ਇਸ ਗੱਲ ਦਾ ਮਾਣ ਹੈ ਆਪਾਂ ਨੂੰ ਕਿ ਆਪਾਂ ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਏ ਹਾਂ, ਪੰਜਾਬ ਦੇ ਵਿੱਚ ਪੈਦਾ ਹੋਏ ਹਾਂ। ਆਹ ਲੰਗਰ ਹਾਲ ਹੈ ਜੀ, ਇੱਥੇ ਬੈਠ ਕੇ ਆਪਣਾ ਲੰਗਰ ਛਕ ਸਕਦਾ ਕੋਈ ਵੀ, ਕੋਈ ਵੀ ਹੋਵੇ। ਕੋਈ ਧਰਮ ਨਹੀਂ ਪੁੱਛਿਆ ਜਾਂਦਾ ਉਹ ਤੋਂ, ਕੋਈ ਜਾਤ ਨਹੀਂ ਪੁੱਛੀ ਜਾਂਦੀ, ਕੋਈ ਗੋਤ ਨਹੀਂ ਪੁੱਛਿਆ ਜਾਂਦਾ, ਬਸ ਸੇਵਾ ਭਾਵਨਾ ਨਾਲ ਲੰਗਰ ਛਕਾਇਆ ਜਾਂਦਾ। ਉਧਰ ਅੰਦਰ ਲੰਗਰ ਤਿਆਰ ਹੁੰਦਾ ਤੇ ਇੱਥੇ ਲੰਗਰ ਛਕਾਇਆ ਜਾਂਦਾ ਤੇ ਉਹ ਬਰਤਨ ਧੋਣ ਵਾਲੀ ਜਗ੍ਹਾ। ਇੱਥੇ ਆਪਣੇ ਆਪ ਸੰਗਤਾਂ ਸੇਵਾ ਕਰਦੀਆਂ ਰਹਿੰਦੀਆਂ ਨੇ, ਕਿਸੇ ਨੂੰ ਕੋਈ ਕਹਿਣ ਦੀ ਲੋੜ ਨਹੀਂ ਪੈਂਦੀ। ਵੈਸੇ ਵੀ ਗੁਰਦੁਆਰਿਆਂ 'ਚ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਲੋਕ ਆਪਣੇ ਆਪ ਹੀ ਸੇਵਾ ਕਰਦੇ ਰਹਿੰਦੇ ਨੇ ਤੇ ਇੱਥੇ ਬਰਤਨ ਧੋਏ ਜਾਂਦੇ ਨੇ। ਇੱਕ ਪਾਗਲ ਰਾਣੀ ਸੀਗੀ, ਬਾਬਾ ਸੱਚਨ ਸੱਚ ਜੀ ਨੇ ਉਹਨਾਂ ਨੂੰ ਜੋੜੇ, ਉਹਨਾਂ ਦੇ ਸਿਰ ਨੂੰ ਜੋੜਾ ਲਾਇਆ ਤੇ ਉਹ ਰਾਣੀ ਠੀਕ ਹੋ ਗਈ ਸੀਗੀ। ਇਹ ਵੀ ਗੁੱਲਕ ਹੈ ਬਾਈ, ਜਿਹਨੂੰ ਵੀ ਜਿਵੇਂ ਸ਼ਰਧਾ ਜਿਹਦੀ ਵੀ ਉਹ ਇਹਦੇ ਵਿੱਚ ਸ਼ਰਧਾ ਸਮਾਨ ਆਪਣਾ ਦਾਨ ਕਰ ਸਕਦਾ। ਇੱਧਰ ਲੰਗਰ, ਚਾਹ ਦਾ ਲੰਗਰ ਲੱਗਦਾ, ਜਿਹਨੇ ਚਾਹ ਪੀਣੀ ਹੈ ਚਾਹ ਪੀਓ, ਜਿਹਨੇ ਰੋਟੀ ਖਾਣੀ ਹੈ ਰੋਟੀ ਖਾਓ, ਲੱਸੀ ਵੀ ਹੁੰਦੀ ਹੈ ਇਹਦੇ ਵਿੱਚ।
ਇੱਥੇ ਬਈ ਲੋਕ ਰੱਖ ਰੱਖਦੇ ਨੇ। ਰੱਖ ਮਤਲਬ ਵੀ ਲੋਕ ਇੱਥੇ ਸੁੱਖ ਸੁੱਖਦੇ ਨੇ ਵੀ ਅਸੀਂ ਦਸ ਦਿਨ, ਪੰਦਰਾਂ ਦਿਨ, ਮਹੀਨਾ ਇੱਥੇ ਹੀ ਰਹਿ ਕੇ, ਗੁਰਦੁਆਰੇ ਦੇ ਵਿੱਚ ਹੀ ਰਹਿ ਕੇ ਸੇਵਾ ਕਰਾਵਾਂਗੇ ਤੇ ਸਾਡਾ ਆਹ ਕੰਮ ਬਣ ਜੇ, ਜੋ ਵੀ ਸੁੱਖ ਸੁੱਖੀ ਹੁੰਦੀ ਆ ਉਹਨਾਂ ਨੇ ਲੋਕਾਂ ਨੇ ਵੀ ਸਾਡੇ ਸਾਰੇ ਦੁੱਖ ਟੁੱਟ ਜਾਣ ਜਾਂ ਸਾਡਾ ਫਲਾਣਾ ਕੰਮ ਬਣ ਜੇ, ਕੋਈ ਵੀ ਕੰਮ ਸੁੱਖਿਆ ਹੁੰਦਾ ਉਹਨਾਂ ਨੇ, ਉਹ ਉਹਨਾਂ ਦਾ ਕੰਮ ਪੂਰਾ ਹੋ ਜਾਂਦਾ। ਜਿ ਜਿੰਨੇ ਦਿਨ ਉਹ ਰੱਖ ਰੱਖਦੇ ਨੇ ਤੇ ਉਨੇ ਦਿਨ ਇੱਥੇ ਹੀ ਰਹਿ ਕੇ, ਗੁਰਦੁਆਰੇ ਦੇ ਵਿੱਚ ਹੀ ਰਹਿ ਕੇ, ਉਹ ਘਰ ਨਹੀਂ ਜਾਂਦੇ ਹੈਗੇ, ਇੱਥੇ ਹੀ ਰਹਿੰਦੇ ਨੇ ਗੁਰਦੁਆਰੇ 'ਚ ਤੇ ਸੇਵਾ ਕਰਾਉਂਦੇ ਨੇ ਚੌਵੀ ਘੰਟੇ ਇੱਥੇ। ਤੇ ਉਹਨਾਂ ਲਈ ਬਣੇ ਹੋਏ ਨੇ ਰੂਮ ਬਣੇ ਹੋਏ ਨੇ ਉੱਪਰਲੇ ਪਾਸੇ, ਜੋ ਲੋਕ ਰੱਖ ਰੱਖਦੇ ਨੇ ਉਹਨਾਂ ਦੇ ਰਹਿਣ ਵਾਸਤੇ ਉੱਪਰ ਰੂਮ ਬਣੇ ਹੋਏ ਨੇ, ਸਭ ਕੁਝ ਪ੍ਰਬੰਧ ਹੈ, ਠੀਕ ਹੈ, ਨਹਾਉਣ ਧੋਣ ਦਾ ਸਭ ਕੁਝ, ਲੰਗਰ ਤਾਂ ਇੱਥੇ ਹੈ ਹੀ। ਇੱਥੇ ਦਸਵੀਂ ਭਰਦੀ ਹੈ ਤੇ ਮੱਸਿਆ ਭਰਦੀ ਹੈ, ਬਹੁਤ ਇਕੱਠ ਹੁੰਦਾ ਦਸਵੀਂ ਵਾਲੇ ਦਿਨ। ਦਸਵੀਂ ਵਾਲੇ ਦਿਨ ਇਕੱਠ ਹੋਵੇ ਨਾ ਹੋਵੇ, ਪਰ ਬਾਈ ਹਰ ਸੋਮਵਾਰ ਨੂੰ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਬਹੁਤ ਜ਼ਿਆਦਾ ਇਕੱਠ ਹੁੰਦਾ ਸੋਮਵਾਰ ਨੂੰ। ਇੱਥੋਂ ਕੜਾਹ ਪ੍ਰਸ਼ਾਦ ਦੇਗ ਲਈ ਜਾਂਦੀ ਹੈ ਇੱਥੋਂ, ਜਿਸ ਨੇ ਵੀ ਦੇਗ ਕਰਾਣੀ ਹੁੰਦੀ ਹੈ ਆਪਣੀ, ਦਸ ਦੀ, ਪੰਜਾਹ ਦੀ, ਸੌ ਦੀ, ਜਿੰਨੇ ਦੀ ਵੀ ਕਰਾਣੀ ਆ, ਉਹ ਇੱਥੋਂ ਦੇਗ ਮਿਲਦੀ ਹੁੰਦੀ ਹੈ। ਇਹ ਆਹ ਦੁਕਾਨ ਹੈ, ਇੱਥੇ ਦੁਕਾਨ ਹੀ ਬਣੀ ਹੋਈ ਹੈ। ਇੱਥੇ ਜੋ ਵੀ ਸਿੱਖੀ ਨਾਲ ਸੰਬੰਧਿਤ ਸਮਾਨ ਮਿਲਦਾ ਇੱਥੇ, ਜੋ ਵੀ ਤੁਸੀਂ ਲੈਣਾ। ਇੱਥੇ ਮੇਲਾ ਭਰਦਾ ਬੱਚਿਆਂ ਲਈ, ਬੱਚਿਆਂ ਨੂੰ ਜੋ ਖਿਡੌਣੇ ਲੈਣੇ ਨੇ ਬੱਚਿਆਂ ਨੇ ਇੱਥੋਂ ਖਿਡੌਣੇ ਲੈ ਸਕਦੇ ਨੇ। ਅੱਜ ਤਾਂ ਕੁਛ ਨਹੀਂ, ਇਹ ਦੋ ਚਾਰ ਦੁਕਾਨਾਂ ਨੇ। ਸੋਮਵਾਰ ਨੂੰ ਤਾਂ ਇੱਥੇ ਬਹੁਤ ਭੀੜ ਹੁੰਦੀ ਹੈ, ਬਹੁਤ ਜ਼ਿਆਦਾ ਭੀੜ ਲੱਗੀ ਹੁੰਦੀ ਹੈ ਸੋਮਵਾਰ ਨੂੰ। ਇੱਥੇ ਗੱਡੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ। ਇਹ ਪਿੰਡ ਬੁਢਲਾਡੇ ਤੋਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਜੇ ਵੀਡੀਓ ਵਧੀਆ ਲੱਗੀ ਬਾਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।